ਯੋਗ ਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਬਹੁਤ ਬਹੁਤ ਪਿਆਰ ਤੁਹਾਡੇ ਚਰਨਾਂ ਚ ਪ੍ਰਣਾਮ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀਆਂ ਤੁਹਾਡਾ ਸਾਰੀ ਟੀਮ ਵੱਲੋਂ ਮੈਂ ਕਿਉਂਕਿ ਮੈਨੂੰ ਇਹ ਵੱਡਾ ਸਮਝਦੇ ਨੇ ਇੰਨਾ ਪਿਆਰ ਮਾਨ ਸਤਿਕਾਰ ਦਿੰਦੇ ਨੇ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਸੀ ਤੁਸੀਂ ਬੜੀ ਮਿਹਨਤ ਕੀਤੀ ਹੈ ਮੀਡੀਆ ਨੇ ਪਰ ਮੂਸ਼ਨ ਤੇ ਇਸ ਫਿਲਮ ਨੂੰ ਕਰਕਰ ਦੇ ਵਿੱਚ ਪਹੁੰਚਾਇਆ ਥੋੜਾ ਬਹੁਤ ਬਹੁਤ ਸ਼ੁਕਰਿਆ ਬਹੁਤ ਬਹੁਤ ਧੰਨਵਾਦ ਦੂਜਾ ਧੰਨਵਾਦ ਮੈਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਦਾ ਇਸ ਦੇਸ਼ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਦਾ ਬਾਹਰ ਜਿਹੜੇ ਸਾਡੇ ਪੰਜਾਬੀ ਨੇ ਜਾਂ ਦੂਸਰੇ ਸਾਰੇ ਬੰਦੇ ਉਹਨਾਂ ਨੇ ਫਿਲਮ ਦੇਖੀ ਤੇ ਇਸ ਫਿਲਮ ਬਾਰੇ ਮੈਂ ਕੀ ਬੋਲਾਂ ਮੇਰੇ ਕੋਲ ਅਲਫਾਜ਼ ਹੈ ਨਹੀਂ ਪਰ ਹਾਂ ਮੈਂ ਜਸ ਬੇਟੇ ਨਾਲ ਗੱਲ ਕਰ ਰਿਹਾ ਸੀ ਐਸਐਸਪੀ ਸਾਹਿਬ ਨਾਲ ਬੈਠੇ ਸੀ ਗੱਲ ਕਰੀ ਜਾਂਦੇ ਸੀ ਮੇਗੇਸਟਰ ਹੋਇਆ ਕਿ ਮੈਂ ਤਾਂ ਆਪਣੀ ਲਾਈਫ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਨਾ ਫਿਲਮ ਦੇਖੀ ਹੈ ਇਹੋ ਜੀ ਤੇ ਨਾ ਹੀ ਮੈਂ ਕਦੇ ਇਹੋ ਜਿਹਾ ਜ਼ਲਜ਼ਲਾ ਦੇਖਿਆ ਹੈ ਕਿ ਫਿਲਮ ਦੇਖਣ ਵਾਸਤੇ ਇਸ ਤਰ੍ਹਾਂ ਉਹਦਾ ਇਫੈਕਟ ਆਪਣੇ ਸਾਰੇ ਸੋਸਾਇਟੀ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਪਊਗਾ ਸਪੈਸ਼ਲੀ ਬੱਚੇ ਬਜ਼ੁਰਗ ਸਾਰੇ ਮਾਵਾ ਪੈਣਾ ਧੀਆਂ ਸਭ ਅਲਫਾਜ਼ ਨਹੀਂ ਬਸ ਮੈਂ ਕੋ ਗੱਲ ਕਹਿ ਸਕਦਾ ਕਿ ਸ਼ਾਇਦ ਰੱਬ ਨੇ ਸਾਰੇ ਦੇਵੀ ਦੇਵਤੇ ਇਕੱਠੇ ਕਰਕੇ ਕਹਿੰਦੇ ਨੇ ਕਿ ਜਦ ਸਭ ਕਾਇਨਾਤ ਦੀ ਅਕਲ ਇਕੱਠੀ ਹੋਈ ਹੁਸਨ ਇਕੱਠਾ ਹੋਇਆ ਦੀਦਾਰੇ ਇਕੱਠੇ ਹੋਏ ਤਾਂ ਕਹਿੰਦੇ ਨੇ ਵੀ ਉਹ ਸਰਕਾਰਪੁਰਖ ਨੇ ਸਾਰਾ ਪਰਮੰਡ ਦਾ ਸਭ ਤੋਂ ਚੀਜ਼ ਚੰਗੀਆਂ ਚੀਜ਼ਾਂ ਇਕੱਠੀਆਂ ਕਰਕੇ ਮੂਜਸਮਾ ਬਣਾਇਆ ਉਸ ਮੂਜਸਮੇ ਦਾ ਨਾਂ ਧੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੱਖਿਆ ਔਰ ਕਦੇ-ਕਦੇ ਰੱਬ ਜਦ ਆਪਣੀ ਕਲਮ ਦੇ ਨਾਲ ਕੋਈ ਚੀਜ਼ ਲਿਖਦਾ ਹੈ ਤਾਂ ਸ਼ਾਇਦ ਇਹੋ ਜੀ ਚੀਜ਼ ਬਣ ਜਾਂਦੀ ਹੈ ਜਿਹੜੀ ਰੱਬ ਨੇ ਕਦੇ ਸੋਚੀ ਨਾ ਹੋਵੇ। ਬੰਦੇ ਨੇ ਕਦੇ ਸੋਚੀ ਨਾ ਹੋਵੇ, ਲੋਕਾਂ ਨੇ ਕਦੇ ਉਹਦਾ ਕਲਪਨਾ ਵੀ ਨਾ ਕੀਤੀ ਹੋਵੇ ਐ ਹੋ ਜੂਗਾ। ਤੇ ਮੈਂ ਸਮਝਦਾ ਇਹ ਰੱਬ ਨੇ ਆਪ ਹੀ ਫਿਲਮ ਲਿਖੀ ਹੈ। ਆਪ ਹੀ ਡਾਇਰੈਕਟ ਕੀਤੀ, ਆਪ ਹੀ ਬਣਾਈ ਹੈ ਤੇ ਉਹਨੇ ਦੇਵੀ-ਦੇਵਤਿਆਂ ਨੂੰ ਸਾਰੇ ਪਰਮੰਡਰ ਨੂੰ ਕਿਹਾ ਭਾਈ, ਮੇਰਾ ਨਾ ਫਿਲਮ ਬਣਾਉਣੋਂ ਦਿਲ ਕਰਦਾ ਤੇ ਮੈਂ ਬੀਬੀ ਰਜਨੀ ਬਣਾ ਰਿਹਾ। ਔਰ ਜਿੰਨੇ ਵੀ ਕਿਰਦਾਰ ਉਸ ਖੁਦਾ ਨੇ ਲਏ ਉਹ ਥਰੂ ਅਮਰ ਹੁੰਦਲ ਜੀ ਸਾਡੇ ਪਿੰਕੀ ਭਾਜੀ ਧਾਰੀਵਾਲ ਜੀ ਸਾਰੇ ਪ੍ਰੋਡਿਊਸਰ ਸਾਰੇ ਲੋਕ ਉਹ ਸਾਰੇ ਉਹ ਮਜਸਮੇ ਸੀ ਉਹ ਰੂਹਾਂ ਸੀ ਉਹ ਹੀਰੇ ਸੀ ਜਿਹੜੇ ਤਰਾਸ਼ ਕੇ ਰੱਬ ਨੇ ਅਸ਼ੀਰਵਾਦ ਦਿੱਤਾ ਤੇ ਇਹ ਐਡੀ ਵੱਡੀ ਫਿਲਮ ਬਣੀ ਮੇਰੀ ਲਾਈਫ ਸਪੈਨ ਦੇ ਵਿੱਚ ਜਿੰਨਾ ਕਿ ਮੈਂ ਫਿਲਮਾਂ 'ਚ ਕੰਮ ਕੀਤਾ 53 ਸਾਲ ਮੈਨੂੰ ਹੋ ਗਏ ਪਰ ਸੱਚ ਪੁੱਛਿਓ ਸੱਚ ਜਾਣੇ ਇਸ ਗੱਲ ਨੂੰ ਮੈਂ ਹਰ ਦੀ ਚੀਜ਼ ਨਹੀਂ ਕਦੇ ਜ਼ਿੰਦਗੀ ਚ ਦੇਖੀ ਮੈਂ ਮੁਗਲ ਆਜ਼ਮ ਦੇਖੀ ਮੈਂ ਸ਼ੌਲੇ ਦੇਖੀ ਬਹੁਤ ਫਿਲਮਾਂ ਦੇਖੀਆਂ ਬੈਨਰ ਦੇਖੀ ਬਹੁਤ ਵੱਡੀਆਂ-ਵੱਡੀਆਂ ਫਿਲਮਾਂ ਦੇਖੀਆਂ ਪਰ ਇਸ ਤਰ੍ਹਾਂ ਦਾ ਇੰਪੈਕਟ ਪਾਊਗਾ ਲੋਕਾਂ ਤੇ ਮੈਂ ਨਹੀਂ ਸੀ ਕਦੇ ਸੋਚਿਆ ਤੇ ਮੈਂ ਇਹੋ ਜੀ ਫਿਲਮ ਮੈਂ ਅਮਰ ਜੀ ਨਾਲ ਗੱਲ ਕਰ ਰਿਹਾ ਸੀ ਮੈਂ ਕਿ ਐਦਾਂ ਲੱਗਦਾ ਜਿਵੇਂ ਨਾ ਬਹੁਤ ਵੱਡੇ ਤਾਰ ਸ਼ਕੀਰ ਨੇ ਉਸ ਪਰਮੰਡ ਦੇ ਕਿਸੇ ਸੱਚਖੰਡ ਚ ਬੈਠ ਕੇ ਨਾ ਇਹ ਪੇਂਟਿੰਗ ਕਰੀ ਹੈ ਤੇ ਇਹਦੇ ਵਿੱਚ ਜਾਨ ਪਾਈ ਹੈ ਸਾਰੇ ਜਿਹੜੇ ਬੰਦੇ ਆਪਾਂ ਫੋਟੋਆਂ 'ਚ ਦੇਖਦੇ ਆ ਜਿਨ੍ਹਾਂ ਨੇ ਕਰਦਾਰੇ ਨੇ ਕੰਮ ਕੀਤਾ ਤੁਸੀਂ ਸਾਰੇ ਮੈਂ ਅਲਫਾਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ ਪਰ ਇੱਕ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਇੱਕ ਐਸੀ ਲਹਿਰ ਚੱਲੀ ਹੈ ਜਿਹੜੀ ਲਹਿਰ ਦੀ ਬਹੁਤ ਸਾਲਾਂ ਤੋਂ ਮੈਨੂੰ ਉਡੀਕ ਸੀ ਕਿਉਂਕਿ ਮੈਨੂੰ ਆਪਣੇ ਪੰਜਾਬ ਦਾ ਆਪਣੇ ਦੇਸ਼ ਦਾ ਆਪਣੇ ਪੰਜਾਬੀਅਤ ਦਾ ਆਪਣੇ ਸਿੱਖ ਕੌਮ ਦਾ ਸਾਰੇ ਧਰਮਾਂ ਦਾ ਮੈਨੂੰ ਬੜਾ ਫਿਕਰ ਰਹਿੰਦਾ ਹੈ ਕਿ ਸਾਰਾ ਇੱਕ ਮੂਜਿਸਮਾ ਗੁਲਦਸਤਾ ਬਣ ਕੇ ਚੱਲੇ ਉਦੀ ਇੱਕ ਹੋਂਦ ਸ਼ੁਰੂ ਹੋਈ ਹੈ ਔਰ ਮੈਂ ਸਮਝਦਾ ਕਿ ਛੋਟੇ ਛੋਟੇ ਬੱਚੇ ਛੋਟੀ ਛੋਟੀਆਂ ਬੱਚੀਆਂ ਹੈ ਜੀ ਤੁਸੀਂ ਦੇਖਿਆ ਹੋਣਾ ਕੋਈ ਰੇੜੀ ਚੱਕੀ ਫਿਰਦੀ ਹੈ ਪਿੱਛੇ ਕਾਕਾ ਛੋਟਾ ਬੈਠਾ ਹੈ ਤੁਸੀਂ ਇਹਦਾ ਇਫੈਕਟ ਵੀ ਦੇਖਿਆ ਹੋਣਾ ਕਿ ਜਦ ਵੀ ਸਿਨੇਮੇ ਤੋਂ ਬਾਹਰ ਆਉਂਦੇ ਨੇ ਬੱਚੇ ਤਾਂ ਵਾਹਿਗੁਰੂ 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 ਕਹਿੰਦੇ ਆਉਂਦੇ ਨੇ ਅ ਅੱਜ ਪੌਰ ਸਾਹਿਬ ਗੁਰਦੁਆਰੇ ਮੈਂ ਜਾ ਕੇ ਆਇਆ ਉੱਥੇ ਬਹੁਤ ਕੱਟ ਸੀਗਾ ਪੇਚ ਪਈ ਸਾਹਿਬ ਅੱਜ ਦੇ ਦਿਨ ਦਸਵੇਂ ਪਾਤਸ਼ਾਹ ਨੇ ਉੱਥੇ ਉਚਾਰਨ ਕੀਤੀ ਸੀ ਬਾਣੀ ਬਹੁਤ ਦੁਨੀਆ ਸੀ ਉੱਥੇ ਤੇ ਤੁਸੀਂ ਯਕੀਨ ਕਰਿਓ ਕਿ ਮੇਰੇ ਹੰਝੂ ਨਹੀਂ ਰੁਕੇ ਇੰਨਾ ਲੋਕਾਂ ਨੇ ਪਿਆਰ ਮਾਨ ਸਤਿਕਾਰ ਇਸ ਫਿਲਮ ਨੂੰ ਦਿੱਤਾ ਤੇ ਮੈਂ ਬੜਾ ਕੁਝ ਨਹੀਂ ਕਹਿਣਾ ਚਾਹੁੰਦਾ ਬਸ ਇੰਨਾ ਕਹੂੰਗਾ ਕਿ ਆ ਜਿੰਨੇ ਹੀਰੇ ਬੈਠੇ ਇੱਥੇ ਸਾਰੇ ਜਿਨ੍ਹਾਂ ਨੇ ਫਿਲਮ 'ਚ ਕੰਮ ਕੀਤਾ ਤੁਸੀਂ ਸਾਰੇ ਸਾਰਾ ਪੰਜਾਬ ਸਾਰੀ ਦੁਨੀਆ ਸਾਰਾ ਦੇਸ਼ ਤੁਹਾਡਾ ਬਹੁਤ-ਬਹੁਤ ਧੰਨਵਾਦ ਉਸ ਅਕਾਲ ਪੁਰਖ ਦਾ ਬਹੁਤ-ਬਹੁਤ ਧੰਨਵਾਦ ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਕਿ ਕੁਛ ਤਾਂ ਚਿੰਗਾਰੀ ਜਲੀ ਕਿ ਜਿਹਨੂੰ ਆਪਾਂ ਕਹਿ ਸਕਦੇ ਆਂ ਵੀ ਅੱਗੇ ਜਾ ਕੇ ਸਾਡੀ ਜਿਹੜੀ ਨਸਲ ਐ ਉਹ ਸਾਡੇ ਸਿੱਖ ਕੌਮ ਲਈ ਹਰ ਧਰਮ ਨੂੰ ਹਰ ਵਰਗ ਦੇ ਬੰਦੇ ਨੂੰ ਇੱਕ ਗੁਰਦਸਤ ਦੇ ਵਿੱਚ ਬਨ ਕੇ ਇੱਕ ਐਸਾ ਮੁਜਸਮਾ ਤਿਆਰ ਕਰੂਗਾ ਜਿਹਨੂੰ ਆਪਾਂ ਕਹਾਂਗੇ ਕਿ ਇਹ ਸਾਡਾ ਪੰਜਾਬ ਐ ਇਹ ਸਾਡਾ ਦੇਸ਼ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹੋ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।